ਸਤਿ ਸ਼੍ਰੀ ਅਕਾਲ। ਤੁਹਾਡੇ ਸਾਰਿਆਂ ਦਾ ਸਵਾਗਤ ਹੈ SHADIHARI WALE channel ਦੇ ਉੱਪਰ। ਅੱਜ ਦੀ ਜਿਹੜੀ ਵੀਡੀਓ ਆ, ਉਹ ਬੇਹੱਦ ਖਾਸ ਹੈ ਤੇ ਮੈਂ ਉਮੀਦ ਕਰਦਾ ਕਿ ਜਿਹੜੇ ਲੋਕ ਥੋੜੇ ਜਗਿਆਸੂ ਲੋਕ ਆ, ਜਿਨ੍ਹਾਂ ਦਾ ਥੋੜਾ ਜਿਹਾ ਬੌਧਿਕ ਪੱਧਰ ਉੱਚਾ ਆ, ਉਹ ਜ਼ਰੂਰ ਇਹ ਵੀਡੀਓ ਨੂੰ ਪੂਰਾ ਸੁਣਨਗੇ। ਸਭ ਤੋਂ ਪਹਿਲੀ ਗੱਲ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਆ, ਪੰਜਾਬ ਦੇ ਵਿੱਚ ਉਹ ਦੌਰ ਆ, ਉਹ ਇਸ ਟਾਈਮ ਚੱਲਦਾ ਆ, ਆਪਾਂ ਸੁਣਦੇ ਆ ਇਸਾਈਅਤ ਦਾ ਕਿ ਵੀ ਸਾਡੇ ਵਾਸਤੇ ਗੁਰੂ ਨੇ ਆਪਣੇ ਪੁੱਤਰ ਵਾਰੇ, ਤਾਂ ਲੋਕ ਜਿਹੜੇ ਆ ਉਹ ਇਸਾਈਅਤ ਵੱਲ ਕਿਉਂ ਮੁੜ ਗਏ? ਤਾਂ ਮੈਂ ਥੋੜੀ ਜਿਹੀ ਸੰਖੇਪ ਦੇ ਵਿੱਚ ਇਹਨਾਂ ਗੱਲਾਂ ਬਾਰੇ ਆਪਣੀ ਵਿਚਾਰ ਰੱਖਣਾ ਚਾਹੁੰਦਾ, ਔਰ ਵਿਚਾਰ ਨਹੀਂ ਹੈ, ਇਹ ਤੁਹਾਨੂੰ ਸਭ ਨੂੰ ਸਹੀ ਲੱਗੂਗੀ ਗੱਲ ਮੇਰੀ। ਵੇਖੋ, ਆਪਾਂ ਨਾ ਅੱਜ ਤੋਂ ਪਿੱਛੇ ਚੱਲਦੇ ਹਾਂ 20 ਕੁ ਸਾਲ, ਅੱਜ ਤੋਂ 15-20 ਸਾਲ ਦੇ ਪਿੱਛੇ ਚੱਲਦੇ ਹਾਂ ਅਸੀਂ। ਅਸੀਂ ਆਪਣੇ ਬਚਪਨ ਦੀਆਂ ਜੇ ਗੱਲਾਂ ਕਰੀਏ, ਉਸ ਵੇਲੇ ਸਿੱਖੀ ਦੇ ਨਾਲ ਨਾਲ ਡੇਰਾਵਾਦ ਪ੍ਰਮੋਟ ਕੀਤਾ ਗਿਆ। ਡੇਰੇਵਾਦ ਦੇ ਵਿੱਚ ਭਨਿਆਰੇ ਵਰਗੇ ਸਾਧ, ਆਸ਼ੂਤੋਸ਼ ਵਰਗੇ ਲੋਕ, ਸਰਸੇ ਵਾਲੇ ਲੋਕ, ਬਿਆਸੇ ਵਾਲੇ ਲੋਕ, ਬੜੇ ਲੋਕ ਜਿਹੜੇ ਆ ਉਹ ਸਾਹਮਣੇ ਲੈ ਕੇ ਆਂਦੇ ਗਏ ਕਿ ਸਿੱਖੋ, ਤੁਹਾਨੂੰ ਇੱਧਰ ਜਾਣਾ ਚਾਹੀਦਾ ਆ। ਕੀ ਹੁੰਦਾ ਆ ਹਮੇਸ਼ਾ ਕਿ ਜਿਹੜੇ ਸਾਡੇ ਲੋਕ ਆ, ਇਹ ਸ਼ਰਧਾ ਦੇ ਉੱਪਰ ਟਿਕੇ ਹੁੰਦੇ ਆ। ਜਿਹੜੀ ਸ਼ਰਧਾ ਆ ਨਾ, ਸਾਨੂੰ ਇਹ ਸਮਝਾਤਾ ਗਿਆ ਕਿ ਸ਼ਰਧਾ ਪੱਥਰ ਦੇ ਵਿੱਚ ਵੀ ਪਰਮਾਤਮਾ ਨੂੰ ਪੈਦਾ ਕਰ ਦਿੰਦੀ ਹੈ। ਤਾਂ ਫਿਰ ਉਹ ਤੋਂ ਇਲਾਵਾ ਨਾਮਧਾਰੀ ਜਿਹੜੇ ਆ, ਉਹ ਉਹਨਾਂ ਦਾ ਆਪਣਾ ਪੰਥ ਚਲਾਈ ਬੈਠੇ ਆ, ਉਹ ਤਾਂ ਬਹੁਤ ਕੁਛ ਹੈ ਇਦਾਂ ਦਾ। ਜਿਹੜੀ ਇਸਾਈਅਤ ਹੈ ਨਾ, ਇਸਾਈਅਤ ਨੇ ਲੋਕਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਾ ਸ਼ੁਰੂ ਕੀਤਾ। ਸਭ ਤੋਂ ਜਿਹੜਾ ਅਜੋਕਾ, ਜਿਹੜਾ ਅੱਜ ਦਾ ਯੁੱਗ ਆ, ਇਹ ਯੁੱਗ ਚੱਲਦਾ ਆ ਆਰਥਿਕਤਾ ਦੇ ਉੱਪਰ। ਬੰਦੇ ਕੋਲ ਰੋਟੀ ਖਾਣ ਵਾਸਤੇ ਹੈ ਕਿ ਨਹੀਂ ਆ, ਬੰਦੇ ਕੋਲ ਰਹਿਣ ਵਾਸਤੇ ਮਕਾਨ ਹੈ ਜਾਂ ਨਹੀਂ ਆ, ਉਹਦੇ ਕੋਲ ਕੋਈ ਫੈਸਿਲਿਟੀਜ਼ ਹੈ ਜਾਂ ਨਹੀਂ ਆ। ਕਿਉਂਕਿ ਅੱਜ ਦੇ ਅਜੋਕੇ ਸਮੇਂ ਦੇ ਅੰਦਰ ਹਰ ਇੱਕ ਬੰਦਾ ਜਿਹੜਾ ਆ, ਉਹ ਆਰਥਿਕ ਸਹੂਲਤਾਂ ਵਾਸਤੇ ਹੀ ਭੱਜਿਆ ਫਿਰਦਾ ਆ। ਉਹ ਸੋਚਦਾ ਹਮੇਸ਼ਾ ਕਿ ਮੇਰੇ ਕੋਲ ਘਰ ਹੋਣਾ ਚਾਹੀਦਾ, ਮੇਰੇ ਕੋਲ ਗੱਡੀਆਂ ਕਾਰਾਂ ਹੋਣ, ਇਦਾਂ ਦਾ ਕੁਝ ਉਹਦੇ ਮਨ 'ਚ ਇੱਕ ਬਲਬਲੇ ਬਣੇ ਹੁੰਦੇ ਆ, ਹੋਣੇ ਵੀ ਚਾਹੀਦੇ ਆ। ਪਰ ਜਿਹੜੀ ਕਮੀ ਹੈ ਨਾ, ਮੈਂ ਜਿਹੜੀ ਆਪਣੇ ਤਰੀਕੇ ਨਾਲ ਇਹਨੂੰ ਵਿਚਾਰਨਾ ਚਾਹੁੰਦਾ ਆ। ਸਭ ਤੋਂ ਪਹਿਲਾਂ ਸਰਸੇ ਵਾਲੇ ਨੂੰ ਕੋਈ ਨਹੀਂ ਜਾਣਦਾ ਸੀ, ਸਿੱਖਾਂ ਨੇ ਵਿਰੋਧ ਕੀਤਾ ਬਹੁਤ ਜ਼ਿਆਦਾ, ਉਹ ਹਾਈਲਾਈਟ ਹੋ ਗਿਆ, ਉਹ ਕਾਮਯਾਬ ਹੋ ਗਿਆ। ਬਿਆਸ ਵਾਲੇ ਜਿਹੜੇ ਆ, ਉਹ ਲੋਕ ਵੀ ਅਸੀਂ ਹਾਈਲਾਈਟ ਕੀਤੇ। ਉਹ ਤੋਂ ਬਾਅਦ ਆਸ਼ੂਤੋਸ਼, ਭਨਿਆਰੇ ਵਰਗੇ ਹੋਰ ਲੱਖਾਂ ਸਾਧ ਜਿਹੜੇ ਮਤਲਬ ਕਿ ਜਿਨ੍ਹਾਂ ਦਾ ਕੋਈ ਵਜੂਦ ਨਹੀਂ ਸੀ, ਜਿਹੜੇ ਸਿੱਖ ਆ ਨਾ, ਜਿਹਦਾ ਵੀ ਵਿਰੋਧ ਕਰਨਗੇ ਉਹਨੂੰ ਇਹ ਕਾਮਯਾਬ ਕਰ ਦਿੰਦੇ ਆ। ਹੁਣ ਇਸਾਈਅਤ ਜਿਹੜੀ ਹੈ, ਉਹ ਹੌਲੀ ਹੌਲੀ ਕਾਮਯਾਬ ਹੋਣ ਦੀ ਬਜਾਏ ਜਲਦੀ ਹਾਈਲਾਈਟਸ ਕਿਉਂ ਹੋ ਗਈ? ਅਸੀਂ ਉਹਦਾ ਵਿਰੋਧ ਬਹੁਤ ਕਰਤਾ। ਵਿਰੋਧ ਇਦਾਂ ਕੀਤਾ ਗਿਆ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਆ, ਲੋਕਾਂ ਨੂੰ ਅਜੇ ਚੰਗੇ ਤੇ ਮੰਦੇ ਦੀ ਪਰਖ ਬਿਲਕੁਲ ਨਹੀਂ ਹੈ, ਕੌਣ ਚੰਗਾ ਆ, ਕੌਣ ਮਾੜਾ ਆ। ਕੀ ਹੁੰਦਾ ਆ? ਹੋਣਾ ਤੇ ਇਹ ਸੀ ਕਿ ਅਸੀਂ ਆਪਣੀ ਸਿੱਖੀ ਦੇ ਗੁਣ ਲੋਕਾਂ ਦੇ ਸਾਹਮਣੇ ਲੈ ਕੇ ਆਉਣੇ ਸੀ, ਪਰ ਅਸੀਂ ਕੀ ਲੈ ਕੇ ਆਏ? ਦੂਜੇ ਦੀ ਬੁਰਾਈ, ਦੂਜੇ ਦੀ ਨਿੰਦਿਆ। ਜਿਵੇਂ ਆਚਾਰਿਆ ਰਜਨੀਸ਼ ਓਸ਼ੋ ਇਹ ਗੱਲ ਕਹਿੰਦਾ ਵੀ ਤੁਸੀਂ ਜੇ ਕਿਸੇ ਕੰਧ ਦੇ ਉੱਪਰ ਇੱਕ ਪਰਦਾ ਲਾ ਦਿਓਗੇ ਔਰ ਗੇਟ ਦੇ ਉੱਪਰ ਪਰਦਾ ਲਾ ਦਿਓਗੇ, ਉੱਥੇ ਲਿਖੋਗੇ ਕਿ ਇਧਰ ਦੇਖਣਾ ਮਨ੍ਹਾ ਹੈ, ਤਾਂ ਆਬਵੀਅਸਲੀ ਲੋਕਾਂ ਦਾ ਧਿਆਨ ਉੱਥੇ ਹੀ ਜਾਊਗਾ, ਚਾਹੇ ਉੱਥੇ ਕੁਝ ਹੋਵੇ ਜਾਂ ਨਾ ਹੋਵੇ। ਇਹੀ ਅਸੀਂ ਕੀਤਾ ਆ ਕਿ ਅਸੀਂ ਇੰਨਾ ਕੁ ਵਿਰੋਧ ਕੀਤਾ, ਇੰਨਾ ਕੁ ਬੁਰਾ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਲੋਕ ਜਿਹੜੇ ਉਹ ਹਾਈਲਾਈਟ ਹੋ ਗਏ ਆ। ਹੈਰਾਨੀ ਹੋਊਗੀ ਕਿ ਇਸ ਪੰਜਾਬ ਦੇ ਅੰਦਰ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਰਹਿ ਗਈ ਆ। ਆਪਣਾ ਇਹ ਵਿਸ਼ਾ ਨਹੀਂ ਆ, ਆਪਣਾ ਵਿਸ਼ਾ ਇਹੀ ਹੈ ਕਿ ਇਦਾਂ ਕਿਉਂ ਹੋਇਆ। ਜਿਹੜੀਆਂ ਸਿਰਮੌਰ ਸੰਸਥਾਵਾਂ ਆ ਸਿੱਖੀ ਦੀਆਂ, ਜਿਹੜੇ ਸਿਰਮੌਰ ਲੋਕ ਆ, ਜਿਨ੍ਹਾਂ ਦੇ ਹੱਥ ਪਾਵਰ ਆ, ਆਰਥਿਕਤਾ ਆ, ਸਮਾਜਿਕਤਾ ਆ, ਧਰਮ ਆ, ਉਹ ਲੋਕ ਜਿਹੜੇ ਆ ਉਹ ਗਿਆਨ ਤੋਂ ਇੰਨੇ ਕੁ ਵਾਂਝੇ ਆ ਕਿ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਅਸੀਂ ਕੰਮ ਕਿੱਥੇ ਕਰਨਾ ਹੈ। ਸਿੱਖਾਂ ਨੇ ਕੰਮ ਕੀਤਾ ਬਿਲਡਿੰਗ ਲੈਣ ਦੇ ਉੱਪਰ, ਬਹੁਤ ਜ਼ਿਆਦਾ ਸੁੰਦਰ ਅਸੀਂ ਗੁਰਦੁਆਰੇ ਉਸਾਰਤੇ, ਕੋਈ ਸ਼ੱਕ ਨਹੀਂ, ਹੋਣੇ ਚਾਹੀਦੇ ਆ। ਅਸੀਂ ਕੰਮ ਕੀਤਾ ਭੋਜਨ ਦੇ ਉੱਪਰ, ਲੰਗਰ ਦੇ ਉੱਪਰ ਕੰਮ ਕੀਤਾ, ਬਹੁਤ ਸੋਹਣੇ ਅਸੀਂ ਲੰਗਰ ਬਣਾ ਕੇ ਲੋਕਾਂ ਨੂੰ ਖਵਾਤੇ ਆ। ਅਸੀਂ ਕੰਮ ਕੀਤਾ ਲੀੜਿਆਂ ਦੇ ਉੱਪਰ, ਵਸਤਰਾਂ ਦੇ ਉੱਪਰ, ਰਹਿਣ ਸਹਿਣ ਦੇ ਉੱਪਰ, ਉਹ ਵਧੀਆ ਬਣਾ ਲਿਆ। ਸਾਡਾ ਜਿਹੜਾ ਕੰਮ ਸੀ ਉਹ ਐਜੂਕੇਸ਼ਨ ਤੇ ਬਿਲਕੁਲ ਨਹੀਂ ਹੋਇਆ, ਸਾਡਾ ਕੰਮ ਆਰਥਿਕਤਾ ਤੇ ਬਿਲਕੁਲ ਨਹੀਂ ਹੋਇਆ, ਜਿਹੜਾ ਕਿ ਲੋਕਾਂ ਦੀ ਫਾਈਨੈਂਸ਼ੀਅਲੀ ਸਿਸਟਮ ਦੇ ਉੱਪਰ ਨਹੀਂ ਹੋਇਆ। ਗਰੀਬ ਜਿਹੜੇ ਸਿੱਖ ਸੀ, ਅਸੀਂ ਉਹਨਾਂ ਨੂੰ ਜਿਹੜਾ ਆ, ਅਸੀਂ ਉਹਨਾਂ ਦਾ ਕੋਈ ਫਾਇਦਾ ਨਹੀਂ ਕਰ ਸਕੇ ਆ, ਭਲਾ ਨਹੀਂ ਕਰ ਸਕੇ ਆ। ਜਦੋਂ ਕਿ ਸਿੱਖੀ ਦਾ ਇੱਕ ਮੁੱਢਲਾ ਜਿਹਾ ਸਿਸਟਮ ਆ ਕਿ ਸਰਬੱਤ ਦਾ ਭਲਾ। ਸਰਬੱਤ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਸਾਡੇ ਗਰੀਬ ਸਿੱਖ ਆ, ਮੈਂ ਇਦਾਂ ਦੇ ਸਿੱਖ ਵੀ ਵੇਖਦਾ ਆ, ਸਬਜ਼ੀ ਵੇਚਦੇ ਆ ਰੇਹੜੀਆਂ ਦੇ ਉੱਪਰ ਗਲੀਆਂ ਦੇ ਵਿੱਚ, ਰਿਕਸ਼ਾ ਚਲਾਉਂਦੇ ਆ, ਜੂਠੇ ਭਾਂਡੇ ਧੋਂਦੇ ਆ, ਬਹੁਤ ਕੁਝ ਇਦਾਂ ਦਾ ਆ। ਆਪਾਂ ਕਹਿੰਦੇ ਯਾਰ ਕਿਰਤ ਕਰਦਾ, ਬਿਲਕੁਲ ਕਿਰਤ ਕਰਨੀ ਆ ਉਹਨੇ ਆਪਦੀ, ਅਸੀਂ ਉਹਨੂੰ ਕੀ ਦਿੱਤਾ? ਇੱਕ ਬੰਦਾ ਜਿਹਦੇ ਪੱਲੇ ਧਾਰਮਿਕਤਾ ਦੀ ਪਾਵਰ ਆ, ਸਮਾਜ ਦੀ ਪਾਵਰ ਆ, ਪ੍ਰਾਪਰਟੀ ਦੀ ਪਾਵਰ ਆ, ਧਰਮ ਦੀ ਪੂਰੀ ਪਾਵਰ ਆ, ਉਹ ਪੂਰੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਉ ਰਿਹਾ ਆ। ਉਹਨੂੰ ਕੋਈ ਮਤਲਬ ਨਹੀਂ ਹੁੰਦਾ ਕਿਸੇ ਆਮ ਸਿੱਖ ਨਾਲ ਕਿ ਉਹ ਕਿਸ ਤਰ੍ਹਾਂ ਜਿਉ ਰਿਹਾ ਆ, ਉਹਦੇ ਘਰੇ ਖਾਣ ਨੂੰ ਆਟਾ ਵੀ ਆ ਜਾਂ ਨਹੀਂ ਆ। ਤੁਸੀਂ ਯਕੀਨ ਮੰਨੋ, ਕੁਝ ਕੁ ਸਮਾਂ ਪਹਿਲਾਂ ਸਰਸੇ ਵਾਲੇ ਲੋਕਾਂ ਨੇ ਸਾਡੇ ਸਿੱਖਾਂ ਦੇ, ਗਰੀਬ ਸਿੱਖਾਂ ਦੇ ਘਰਾਂ 'ਚ ਰੋਟੀ ਤੱਕ, ਆਟਾ ਤੱਕ ਵੰਡਿਆ ਕਿ ਉਹ ਲੋਕ ਸਾਡੇ ਵੱਲ ਹੋ ਜਾਣ, ਬਟ ਨਹੀਂ ਹੋਏ, ਉਹ ਬਹੁਤ ਵੱਡੀ ਗੱਲ ਆ। ਇਸ ਤਰ੍ਹਾਂ ਵੀ ਜਿਹੜਾ ਕੰਮ ਕਰਨ ਵਾਲਾ ਆ ਨਾ, ਉਹ ਇੱਥੇ ਨਹੀਂ ਕਰਨ ਵਾਲਾ ਕਿ ਤੁਸੀਂ ਇਸਾਈਅਤ ਵੱਲ ਨਾ ਜਾਓ। ਇਹ ਬਹੁਤ ਗਲਤ ਸਵਾਲ ਆ ਸਾਡਾ, ਬਹੁਤ ਵੱਡੀ ਗਲਤੀ ਆ ਸਾਡੀ ਇਹ। ਤੁਸੀਂ ਜਿੰਨਾ ਕਿਸੇ ਨੂੰ ਰੋਕੋਗੇ, ਉਹ ਓਨਾ ਹੀ ਬੰਦਾ ਜਿਹੜਾ ਆ ਉਹ ਪ੍ਰਫੁੱਲਤ ਹੋਊਗਾ। ਆਪਾਂ ਕਹਿੰਦੇ ਯਾਰ ਨਿੰਦਿਆ ਨਾ ਕਰਨਾ, ਨਿੰਦਿਆ ਜਿੰਨੀ ਅਸੀਂ, ਨਿੰਦਿਆ ਤੇ ਸੱਚ 'ਚ ਫਰਕ ਹੁੰਦਾ ਆ।
ਇੱਕ ਬੁੱਧਜੀਵੀ ਬੰਦੇ ਨੂੰ ਪਤਾ ਆ ਵੀ ਨਿੰਦਿਆ ਤੇ ਝੂਠ ਜਾਂ ਸੱਚ 'ਚ ਕੀ ਫਰਕ ਆ। ਆਮ ਬੰਦਾ ਜਿਹੜਾ ਜੁੜਿਆ ਹੋਇਆ ਕਿਸੇ ਸੰਸਥਾ ਨਾਲ, ਤੁਸੀਂ ਉਹਨੂੰ ਮਾੜਾ ਕਹੋਗੇ, ਦੁਸ਼ਮਣ ਬਣ ਜਾਓਗੇ। ਕਿਉਂਕਿ ਜੇ ਇਹਨਾਂ ਲੋਕਾਂ ਦੇ ਕੋਲ ਮੱਤ ਹੁੰਦੀ, ਜਿਹੜੇ ਲੋਕ ਅੱਜ ਵੱਖ-ਵੱਖ ਸੰਸਥਾਵਾਂ ਨਾਲ ਜੁੜ ਚੁੱਕੇ ਆ ਸਿੱਖੀ ਤੋਂ ਟੁੱਟ ਕੇ, ਜੇ ਉਹਨਾਂ ਨੂੰ ਪਤਾ ਹੁੰਦਾ, ਸਮਝ ਹੁੰਦੀ ਤੇ ਦੂਰ ਹੁੰਦੇ ਨਾ। ਪਰ ਕਿਤੇ ਨਾ ਕਿਤੇ ਗਰਾਊਂਡ ਲੈਵਲ ਦੇ ਉੱਪਰ ਸਾਡੇ 'ਚ ਬਹੁਤ ਕਮੀਆਂ ਆ। ਜਾਤ ਪਾਤ ਦਾ ਕੋਹੜ ਸਿੱਖੀ 'ਚ ਅੱਜ ਵੀ ਓਨਾ ਹੀ ਜਿੰਨਾ ਪਹਿਲਾਂ ਸੀ। ਇਹ ਗੱਲ ਚਾਹੇ ਅਸੀਂ ਉੱਪਰਲੇ ਪੱਖਾਂ ਤੋਂ ਸੁਣਦੇ ਹਾਂ ਕਿ ਬਈ ਸਿੱਖੀ 'ਚ ਕੋਈ ਜਾਤ ਪਾਤ ਨਹੀਂ, ਨਹੀਂ, ਸਿੱਖੀ 'ਚ ਸਭ ਤੋਂ ਵੱਡੀ ਜਾਤ ਪਾਤ ਅੱਜ ਵੀ ਆ। ਅੱਜ ਵੀ ਜਿਹੜਾ ਆ ਉਹ ਰਵਿਦਾਸੀਆ, ਮਜ਼੍ਹਬੀ ਸਿੱਖ, ਜੱਟ, ਰਾਮਗੜ੍ਹੀਏ, ਬਹੁਤ ਹੋਰ ਵੀ ਇਦਾਂ ਦਾ ਕੁਛ ਸਾਡੇ 'ਚ ਬਿਲਕੁਲ ਆ। ਅਸੀਂ ਨਾ ਸੋਸ਼ਲ ਮੀਡੀਆ ਦੇ ਉੱਪਰ ਸੋਚਦੇ ਹਾਂ ਕਿ ਸਿੱਖੀ ਉਭਾਰ ਦੇ ਵਿੱਚ ਆ, ਪਰ ਇਦਾਂ ਦਾ ਕੁਝ ਵੀ ਨਹੀਂ ਆ। ਗਰਾਊਂਡ ਲੈਵਲ ਤੇ ਪਿੰਡਾਂ 'ਚ ਜਾ ਕੇ ਵੇਖੋ ਸਿੱਖੀ ਦੇ ਹਾਲਾਤ ਕੀ ਆ। ਕੌਮਾਂ ਦੇ ਗੁਰਦੁਆਰੇ ਅੱਡ ਹੋ ਗਏ ਆ, ਸ਼ਮਸ਼ਾਨ ਘਾਟ ਤੱਕ ਅੱਡ ਹੋ ਗਏ ਆ, ਔਰ ਧਰਮ ਤੱਕ ਬਦਲ ਲਏ ਗਏ ਆ, ਅੱਡ ਹੋ ਗਏ ਆ ਲੋਕ। ਕਿਉਂ? ਕਿਉਂਕਿ ਜਿਹੜੇ ਬੇਵਕੂਫ ਲੋਕ ਜਿਨ੍ਹਾਂ ਦੇ ਹੱਥ ਦੇ ਵਿੱਚ ਕਮਾਂਡ ਆ ਧਰਮ ਦੀ, ਉਹ ਲੋਕਾਂ ਨੇ ਨੀਵਿਆਂ ਨੂੰ, ਜਾਤਾਂ ਨੂੰ ਵੰਡਿਆ, ਮਾੜਾ ਬੋਲਿਆ ਲੋਕਾਂ ਨੂੰ, ਗਰੀਬਾਂ ਨੂੰ ਮਹਾਰਾਜ ਸਰੂਪ ਨਹੀਂ ਦਿੱਤੇ ਇਹਨਾਂ ਲੋਕਾਂ ਨੇ। ਉਹ ਲੋਕ ਆਬਵੀਅਸਲੀ ਕਨਵਰਟ ਹੋ ਗਏ। ਮੈਂ ਇੱਕ ਛੋਟੀ ਜਿਹੀ ਗੱਲ ਮੇਰੇ ਸਮਝ ਵਿੱਚ ਆਈ ਆ। ਇੱਕ ਵਾਰੀ ਕਿਸੇ ਸ਼ੇਰ ਨੇ ਜਾਂ ਕਿਸੇ ਸ਼ਿਕਾਰੀ ਨੇ ਸ਼ੇਰ ਤੱਕ ਅਪਰੋਚ ਕੀਤੀ। ਸ਼ਿਕਾਰੀ ਕਹਿੰਦਾ ਵੀ ਸ਼ੇਰ, ਮੈਂ ਸਾਰਿਆਂ ਨੂੰ ਜੰਗਲ ਚੋਂ ਮਾਰ ਦੇਣਾ ਹੈ। ਸ਼ੇਰ ਕਹਿੰਦਾ ਵੀ ਇਦਾਂ ਨਾ ਕਰ, ਗਲਤ ਹੈ। ਕਹਿੰਦਾ ਫਿਰ ਕੀ ਕਰਾਂ? ਕਹਿੰਦਾ ਤੂੰ ਕਹਿੰਦਾ ਰੋਜ਼ ਮੈਥੋਂ ਇੱਕ ਜਾਨਵਰ ਲੈ ਲਿਆ ਕਰ ਖਾਣ ਵਾਸਤੇ, ਸਭ ਨੂੰ ਕਾਹਨੂੰ ਮਾਰਦਾ ਆ? ਕਹਿੰਦਾ ਠੀਕ ਹੈ, ਸੌਦਾ ਪੱਕਾ ਹੋ ਗਿਆ, ਡੀਲ ਪੱਕੀ ਹੋ ਗਈ। ਹੁਣ ਸ਼ੇਰ ਕੀ ਕਰਦਾ, ਰੋਜ਼ ਇੱਕ ਜਾਨਵਰ ਦੇ ਦਿੰਦਾ ਸ਼ਿਕਾਰੀ ਨੂੰ ਵੀ ਆਹ ਲੈ ਜਾ, ਆਹ ਲੈ ਜਾ। ਜਦੋਂ ਸਾਰੇ ਜਾਨਵਰ ਖਤਮ ਹੋ ਗਏ, ਫਿਰ ਵਾਰੀ ਤਾਂ ਸ਼ੇਰ ਦੀ ਵੀ ਆਉਣੀ ਸੀ। ਜਦੋਂ ਹੁਣ ਸ਼ਿਕਾਰੀ ਸ਼ੇਰ ਨੂੰ ਮਾਰਨ ਦੀ ਕੋਸ਼ਿਸ਼ ਕਰ, ਸ਼ੇਰ ਕਹਿੰਦਾ ਵੀ ਤੂੰ ਮੈਨੂੰ ਕਿਉਂ ਮਾਰਦਾ ਹੈ? ਮੈਂ ਤੇਰਾ ਫਾਇਦਾ ਕੀਤਾ। ਉਹ ਕਹਿੰਦਾ ਯਾਰ ਤੂੰ ਫਾਇਦਾ ਤਾਂ ਕੀਤਾ, ਪਰ ਮੈਂ ਹੁਣ ਕੀ ਖਾਵਾਂ? ਮੈਨੂੰ ਕੁਛ ਤੇ ਚਾਹੀਦਾ ਆ। ਜੇ ਪਰਜਾ ਖਤਮ ਹੋ ਗਈ, ਰਾਜਾ ਰਾਜ ਕਿਤੇ ਕਰੂਗਾ? ਬੜੀ ਬੜੀ ਗੰਭੀਰ ਗੱਲ ਆ। ਜੇ ਸਿੱਖ ਖਤਮ ਹੋ ਗਏ, ਤੁਸੀਂ ਕਿਹਦੇ ਦੇ ਉੱਪਰ ਹੁਕਮ ਚਲਾਓਗੇ? ਫਤਵੇ ਤੁਸੀਂ ਕਿਹਨੂੰ ਜਾਰੀ ਕਰੋਗੇ? ਤੁਹਾਡੀਆਂ ਹਾਸੋਹੀਣੀਆਂ ਗੱਲਾਂ, ਅਕਾਲ ਤਖਤ ਦੇ ਉੱਪਰ ਤੁਸੀਂ ਜਿਹਨੂੰ ਚਾਹੋ ਮਾਫ ਕਰ ਦਿੰਦੇ ਆ, ਜਿਹਨੂੰ ਚਾਹੋ ਸਜ਼ਾ ਲਾ ਦਿੰਦੇ ਆ, ਔਰ ਸਜ਼ਾ ਤੁਸੀਂ ਹਾਸੋਹੀਣੀ ਸਜ਼ਾ ਲਾਉਂਦੇ ਆ, ਤੁਸੀਂ ਭਾਂਡੇ ਮਾਂਜਣਾ, ਜੋੜੇ ਸਾਫ਼ ਕਰਨਾ, ਜੇ ਇਹ ਸਜ਼ਾਵਾਂ ਨੇ ਤਾਂ ਯਾਰ ਲੋਕ ਸਜ਼ਾ ਭੁਗਤ ਰਹੇ ਅੱਜ ਤੱਕ। ਇਸ ਕਰਕੇ ਅਸੀਂ ਬਿਲਕੁਲ ਜ਼ਿੰਮੇਵਾਰ, ਦੋਸ਼ੀ ਹਾਂ। ਸਾਨੂੰ ਮੰਨ ਲੈਣਾ ਚਾਹੀਦਾ ਆ, ਸਿੱਖਾਂ ਨੂੰ, ਸਿੱਖਾਂ ਦੀਆਂ ਸੰਸਥਾਵਾਂ ਨੂੰ, ਸਿੱਖਾਂ ਦੇ ਧਾਰਮਿਕ ਆਗੂਆਂ ਨੂੰ, ਸਿੱਖਾਂ ਦੀ ਲੀਡਰਸ਼ਿਪ ਨੂੰ ਇਹ ਮੰਨ ਲੈਣਾ ਚਾਹੀਦਾ ਆ ਕਿ ਜੇ ਲੋਕ ਇਸਾਈਅਤ ਵੱਲ ਦੌੜੇ ਆ, ਗਏ ਆ, ਸਭ ਤੋਂ ਵੱਡੀ ਗਲਤੀ ਉਹ 'ਚ ਸਾਡੀ ਆ, ਕਿਸੇ ਹੋਰ ਦੀ ਨਹੀਂ।
ਅਸੀਂ ਗਰਾਊਂਡ ਲੈਵਲ ਦੇ ਉੱਪਰ ਕਦੇ ਵੀ ਜਾ ਕੇ ਨਹੀਂ ਵੇਖਿਆ ਕਿ ਸਿੱਖਾਂ ਦੇ ਹਾਲਾਤ ਕੀ ਆ, ਸਿੱਖੀ ਦੇ ਕੀ ਹਾਲਾਤ ਆ। ਜਾਤ ਪਾਤ ਦਾ ਕੋਹੜ ਸਿੱਖੀ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਅੱਜ ਫੈਲਿਆ ਹੋਇਆ ਆ। ਅੱਜ ਸਿੱਖੀ ਦੇ ਵਿੱਚ ਇੰਨਾ ਵੱਡਾ ਕੋਹੜ ਜਾਤ ਪਾਤ ਦਾ ਫੈਲਿਆ ਕਿ ਕਿਉਂਕਿ ਸਾਨੂੰ ਲੱਗਦਾ ਕਿ ਜਾਤ ਪਾਤ ਨਹੀਂ, ਪਰ ਹੈਗੀ ਆ। ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਵੇਖੋ। ਸਾਡੇ ਜਿਹੜੇ ਜਿਨ੍ਹਾਂ ਨੇ ਪ੍ਰਚਾਰ ਕਰਨ ਵਾਲੇ ਲੋਕ ਆ, ਉਹਨਾਂ ਦੀ ਕੋਈ ਉਜਵਲੀ ਸਿੱਖਿਆ ਨਹੀਂ ਹੁੰਦੀ। ਉਹ ਗੁਰਦੁਆਰਿਆਂ 'ਚ ਬੈਠੇ ਆ, ਉੱਥੇ ਲੜਾਈ ਹੁੰਦੀ ਆ। ਗੁਰਦੁਆਰਿਆਂ 'ਚ ਲੜਾਈ ਕਾਹਦੀ ਆ? ਤੁਹਾਡੀ ਰੋਟੀ ਖਾਣ ਦੀ ਲੜਾਈ ਆ, ਤੁਹਾਡੀ ਚਾਹ ਪੀਣ ਦੀ ਲੜਾਈ ਆ, ਤੁਹਾਡੀ ਚੌਧਰ ਦੀ ਲੜਾਈ ਆ। ਕੀ ਕਰੋਗੇ? ਚੌਧਰ ਕਰੋਗੇ ਕੀਹਤੇ? ਇਸ ਕਰਕੇ ਆਪਣੇ ਮੱਥੇ ਦੇ ਉੱਪਰ ਇਹ ਗੁਨਾਹ ਜਿਹੜੇ ਅਸੀਂ ਲੈ ਲਏ ਆ, ਇਹਨਾਂ ਨੂੰ ਧੋਣ ਦਾ ਇੱਕੋ ਇੱਕ ਤਰੀਕਾ ਆ, ਗਰਾਊਂਡ ਲੈਵਲ ਤੇ ਕੰਮ ਕਰੋ। ਕਮਜ਼ੋਰ ਜਿਹੜੇ ਸਿੱਖ ਆ, ਜਿਹੜੇ ਕਮਜ਼ੋਰ ਲੋਕ ਆ, ਉਹਨਾਂ ਨੂੰ ਜਾਗਰੂਕ ਕਰੋ, ਉਹਨਾਂ ਦੀ ਮਦਦ ਕਰੋ। ਸਾਡੇ ਕੋਲ ਬਹੁਤ ਪ੍ਰਾਪਰਟੀ ਆ, ਬਹੁਤ ਸਿੱਖਾਂ ਦੇ ਕੋਲ ਬਹੁਤ ਪੈਸਾ ਆ, ਪਰ ਉਸ ਪੈਸੇ ਦਾ ਵੇਸਟੇਜ ਨਾ ਕਰੋ, ਉਹਨੂੰ ਲੋੜਵੰਦਾਂ ਤੱਕ ਪਹੁੰਚਾਓ। ਨਾ ਸਾਡਾ ਕੋਈ ਕਿਤੇ ਹਸਪੀਟਲ ਚੱਲਦਾ ਆ, ਨਾ ਸਾਡੀ ਕੋਈ ਯੂਨੀਵਰਸਿਟੀ ਚੱਲਦੀ ਆ, ਨਾ ਸਾਡੇ ਕੋਲ ਕੋਈ ਆਧੁਨਿਕ ਸਹੂਲਤਾਂ ਨੇ। ਕਿੱਥੋਂ ਅਸੀਂ IAS, PCS ਪੈਦਾ ਕਰਾਂਗੇ? ਕੁਛ ਨਹੀਂ ਕਰ ਪਾ ਰਹੇ ਹਾਂ। ਦਾਅਵਾ ਕਰਨਾ, ਉਹਨੂੰ ਨਿਭਾਉਣਾ ਵੱਖੋ ਵੱਖਰੀਆਂ ਗੱਲਾਂ ਹੁੰਦੀਆਂ ਨੇ ਸੰਗਤ ਜੀ। ਪਹਿਲੀ ਗੱਲ ਵੀ ਅਸੀਂ ਦਾਅਵਾ ਕਰਦੇ ਹਾਂ, ਅਸੀਂ ਪੰਜਾਬ ਦੇ ਵਾਰਿਸ ਹਾਂ, ਠੀਕ ਆ, ਵਾਰਿਸ ਪੰਜਾਬ ਦੇ ਹਾਂ ਤੇ ਪੰਜਾਬ ਤੇ ਆਪਣਾ ਦਾਅਵਾ ਨਾ ਛੱਡੋ। ਦਾਅਵਾ ਗੱਲਾਂ ਨਾਲ ਦਾਅਵਾ ਨਹੀਂ ਰਹਿਣਾ, ਇਹ ਗੱਲ ਚੇਤਾ ਰੱਖਿਓ। ਦਾਅਵਾ ਰਹਿੰਦਾ ਆ ਕੁਛ ਕਰਨ ਦੇ ਨਾਲ। ਇਸ ਕਰਕੇ ਸਾਡੇ ਸਰਮੌਰ ਲੋਕਾਂ ਨੂੰ, ਆਗੂਆਂ ਨੂੰ ਮੰਨ ਲੈਣਾ ਚਾਹੀਦਾ ਕਿ ਸਾਡੀ ਗਲਤੀ ਆ। ਵਿਰੋਧ ਕਰਨ ਦੇ ਨਾਲ ਕੁਛ ਵੀ ਨਹੀਂ ਹੋਣਾ। ਤੁਸੀਂ ਜਿੰਨਾ ਵਿਰੋਧ ਕਰੋਗੇ, ਦੇਖੋ, ਨਿਰੰਕਾਰੀ ਕਾਂਡ ਹੋਇਆ, ਕਿਉਂ ਹੋਇਆ? ਵਿਰੋਧ ਕੀਤਾ ਗਿਆ ਬਹੁਤ ਵੱਡੇ ਪੱਧਰ ਦੇ ਉੱਪਰ। ਕੀ ਹੋਇਆ? ਸਿੱਖਾਂ ਦੀਆਂ ਲਾਸ਼ਾਂ ਡਿੱਗੀਆਂ, ਕਤਲੇਆਮ ਹੋਇਆ ਸਿੱਖਾਂ ਦਾ। ਕੀ ਖੱਟਿਆ? ਕੁਛ ਵੀ ਨਹੀਂ। ਗੁਰੂ ਸਾਹਿਬ ਦੀ ਬੇਅਦਬੀ ਹੋਈ, ਬਹੁਤ ਵੱਡਾ ਰੋਸ ਸਿੱਖਾਂ ਦੇ ਮਨਾਂ 'ਚ। ਮੌਕੇ ਦੀ ਗਵਰਨਮੈਂਟ ਨੇ ਸਾਨੂੰ ਗੋਲੀ ਮਾਰ ਦਿੱਤੀ ਗਈ। ਕੀ ਹੋਇਆ? ਕੁਛ ਵੀ ਨਹੀਂ, ਅੱਜ ਤੱਕ ਨਹੀਂ ਕੁਛ ਹੋਇਆ। 84 ਦੇ ਸਮੇਂ ਜੋ ਬੀਤਿਆ, ਲੱਖਾਂ ਮਾਵਾਂ ਦੇ ਪੁੱਤ ਮਾਰ ਦਿੱਤੇ ਗਏ, ਕੀ ਖੱਟਿਆ? ਕੁਛ ਵੀ ਨਹੀਂ। ਇਸ ਕਰਕੇ ਇਸ ਜਿਹੜਾ ਲੈਵਲ ਆ ਨਾ ਸਾਡਾ, ਸਾਨੂੰ ਗਰਾਊਂਡ ਲੈਵਲ ਤੇ ਕੰਮ ਕਰਨਾ ਪੈਣਾ। ਅੱਜ ਪੰਜਾਬ ਦੇ ਅਧਿਕਤਰ ਜੇ 12-15 ਹਜ਼ਾਰ ਪਿੰਡ ਪੰਜਾਬ ਦੇ ਵਿੱਚ ਆ, ਤਾਂ ਉਸ 12,000 ਪਿੰਡ ਦੇ ਵਿੱਚੋਂ ਜੇ ਤੁਸੀਂ 800-900 ਪਿੰਡ ਜਾਓਗੇ, ਗੁਰਦੁਆਰਿਆਂ 'ਚ ਜਾਓਗੇ, ਉੱਥੇ ਜਾਤ ਪਾਤ ਦਾ ਕੋਹੜ ਵੈਸੇ ਹੀ ਬੈਠਾ ਆ। ਇੱਕ ਨੀਵੀਂ ਜਾਤ ਵਾਲੇ ਨੂੰ ਅਭਿਮਾਨੀ ਬੰਦਾ ਆਪਣੇ ਮੰਜੇ ਤੇ ਨਹੀਂ ਬਹਿਣ ਦਿੰਦਾ, ਜਿਹੜਾ ਗੁਰਦੁਆਰਿਆਂ ਦੇ ਵਿੱਚ ਪ੍ਰਧਾਨੀ ਦੇ ਕੰਮ ਕਰਦੇ ਆ ਲੋਕ, ਇੰਨਾ ਕੁ ਮਾੜਾ ਹਾਲ ਆ। ਕਿਸੇ ਕਿਸੇ ਗੁਰਦੁਆਰੇ ਤੇ ਮੈਂ ਇਹ ਵੀ ਵੇਖਿਆ ਆ ਕਿ ਇੱਕ ਜਾਤ ਦਾ ਜਿਹਦੇ ਅੰਦਰ ਅਭਿਮਾਨ ਆ ਬੰਦੇ ਅੰਦਰ, ਉਹ ਕਹਿੰਦਾ ਵੀ ਜਿਹੜਾ ਛੋਟੀ ਜਾਤ ਵਾਲਾ ਬੰਦਾ ਮੇਰੇ ਮੰਜੇ ਤੇ ਨਾ ਬਹਿ ਜੇ, ਸੋਟੀ ਮਾਰਨ ਤੱਕ ਆਉਂਦਾ ਆ। ਕੀ ਕਰੋਗੇ?
ਗਰਾਊਂਡ ਲੈਵਲ ਤੇ ਅਸੀਂ ਅਜੇ ਬਿਲਕੁਲ ਨੀਚੇ ਖੜ੍ਹੇ ਹਾਂ ਗੁਰੂ ਨਾਨਕ ਦੇ ਧਰਮ ਤੋਂ। ਇਹ ਗੱਲ ਮੇਰੀ ਮਾਫ ਕਰਿਓ, ਅਜੋਕਾ ਜਿਹੜਾ ਸਿੱਖ ਆ, ਉਹ ਗੁਰੂ ਨਾਨਕ ਦੇ ਧਰਮ ਤੋਂ ਕਿਤੇ ਕੋਹਾਂ ਦੂਰ ਹਨੇਰੇ 'ਚ ਠੋਕਰਾਂ ਖਾ ਰਿਹਾ, ਉਹਨੂੰ ਕੁਝ ਵੀ ਨਹੀਂ ਪਤਾ। ਸ਼ਾਇਦ ਮੇਰੀਆਂ ਗੱਲਾਂ ਗਲਤ ਹੋਣ, ਪਰ ਮੈਂ ਫਿਰ ਵੀ ਕਹੂੰਗਾ ਕਿ ਵਿਰੋਧ ਨਾ ਕਰੋ, ਸਾਡੀ ਕੁਆਲਿਟੀ ਪੇਸ਼ ਕਰੋ। ਇੱਕ ਬੰਦਾ ਹੀਰਾ ਵੇਚਦਾ ਆ, ਜਿਹੜਾ ਇਸਾਈਅਤ ਹੈ ਨਾ, ਉਹਨੂੰ ਅਸੀਂ ਕਿਵੇਂ ਰੋਕ ਸਕਦੇ ਹਾਂ? ਜਾਂ ਇਕੱਲੀ ਕਿਸੇ ਵੀ ਗੱਲ ਨੂੰ ਜਾਂ ਮਤਲਬ ਕਿਸੇ ਦੇ ਵਧ ਰਹੇ ਵਿਕਾਸ ਨੂੰ ਅਸੀਂ ਨਹੀਂ ਕਹਿੰਦੇ ਕਿ ਆਪਾਂ ਰੋਕੀਏ, ਅਸੀਂ ਆਪਣੇ ਆਪ ਨੂੰ ਕਿੱਦਾਂ ਪ੍ਰੈਜ਼ੈਂਟ ਕਰ ਸਕਦੇ ਹਾਂ, ਸਭ ਤੋਂ ਵੱਡੀ ਗੱਲ ਇਹ ਆ। ਤੇ ਪ੍ਰੈਜ਼ੈਂਟ ਕਰਨ ਦਾ ਇੱਕੋ ਇੱਕ ਤਰੀਕਾ ਆ, ਸਾਡੀਆਂ ਕੁਆਲਿਟੀਆਂ ਸਾਹਮਣੇ ਲੈ ਕੇ ਆਓ। ਸਾਡੇ 'ਚ ਕਿਹੜੀ ਕੁਆਲਿਟੀ ਆ? ਸਿੱਖਾਂ ਦੇ ਵਿੱਚ ਹਜ਼ਾਰਾਂ ਤੌਰ ਦੀ ਕੁਆਲਿਟੀ ਆ, ਉਹ ਸਾਹਮਣੇ ਲੈ ਕੇ ਆਓ। ਹੀਰੇ ਦੀ ਕੀਮਤ ਨਹੀਂ ਘਟ ਜਾਂਦੀ ਜੇ ਬਾਜ਼ਾਰ ਵਿੱਚ ਨਕਲੀ ਹੀਰੇ ਆ ਜਾਣ ਕਦੇ। ਹਜ਼ਾਰਾਂ ਨਕਲੀ ਸੋਨੇ ਦੇ ਗਹਿਣੇ ਵਿਕਦੇ ਆ, ਸੋਨੇ ਦੀ ਕੀਮਤ ਦਿਨ ਪਰ ਦਿਨ ਵੱਧਦੀ ਜਾ ਰਹੀ ਆ। ਹਜ਼ਾਰਾਂ ਨਕਲੀ ਹੀਰੇ ਵਿਕਦੇ ਆ, ਹੀਰੇ ਦੀ ਕੀਮਤ ਲਗਾਤਾਰ ਵੱਧਦੀ ਜਾ ਰਹੀ ਆ। ਸਿੱਖੀ ਇੱਕ ਹੀਰੇ ਵਰਗੀ ਆ, ਇਹਦੀ ਕੀਮਤ ਨਹੀਂ ਘਟ ਸਕਦੀ। ਬਟ ਠੀਕ ਹੈ, ਕਮਜ਼ੋਰ ਤੇ ਸਸਤੇ ਲੋਕ ਇਹਨੂੰ ਨਹੀਂ ਖਰੀਦ ਸਕਦੇ, ਵੱਖਰੀ ਗੱਲ ਆ। ਅਸੀਂ ਉਹਨਾਂ ਨੂੰ ਕਾਬਲ ਬਣਾ ਸਕਦੇ ਹਾਂ ਕਿ ਸਿੱਖੀ ਨੂੰ ਉਹ ਸਮਝ ਲੈਣ। ਸੋ ਇਹ ਮੇਰਾ ਵਿਚਾਰ ਸੀ ਇਸਾਈਅਤ ਤੇ ਕਿ ਇਹਨੂੰ ਪ੍ਰਮੋਟ ਕਰਨਾ ਬੰਦ ਕਰੋ, ਇਹਨਾਂ ਚੀਜ਼ਾਂ ਦਾ ਜਿਹੜਾ ਵਿਰੋਧ ਕਰਨਾ ਵੀ ਬੰਦ ਕਰੋ, ਆਪਣੇ ਲੈਵਲ ਦੇ ਉੱਪਰ ਕੰਮ ਕਰਨਾ ਸ਼ੁਰੂ ਕਰੋ। ਸਤਿ ਸ੍ਰੀ ਅਕਾਲ, ਆਦਾਬ, ਧੰਨਵਾਦ।